ਤਾਂ ਜੀ ਗੱਲ ਕਰਾਂਗੇ ਸਿਸਟਮ ਦੀ, ਸਿਸਟਮ ਕਿਵੇਂ ਖਰਾਬ ਹੋ ਰਿਹਾ ਹੈ, ਕੀ ਕੁਝ ਸਿਸਟਮ ਦੇ ਵਿੱਚ ਚੱਲ ਰਿਹਾ ਹੈ ਤੇ ਜਿਹੜੀ ਕੁੱਤੀ ਹੈ ਉਹ ਚੋਰਾਂ ਨਾਲ ਕਿਵੇਂ ਰਲੀ ਹੈ। ਇੱਕ ਵਿਅੰਗਮਈ ਰਚਨਾ ਹੈ। ਰਚਨਾ ਸੁਣਨ ਤੋਂ ਬਾਅਦ ਸਭ ਕੁਝ ਤੁਹਾਡੇ ਸਾਹਮਣੇ ਹੈ ਜਿਹੜਾ ਆ ਜਾਊਗਾ। ਜੋ ਕੁਝ ਚੱਲ ਰਿਹਾ ਉਹੀ ਕੁਝ ਰਚਨਾ 'ਚ ਹੈ, ਇੱਕ ਵਿਅੰਗਮਈ ਤਰੀਕੇ ਨਾਲ। ਤਾਂ ਚੰਗੀ ਲੱਗੀ, ਸੱਚਾਈ ਲੱਗੀ, ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ, ਕੋਈ ਚੱਕਰ ਨਹੀਂ। ਕਹਿੰਦਾ ਹੁਣ ਮਾੜੇ ਬੀਜ ਆ ਜਾਂਦੇ, ਲੱਗਦੀ ਨਾ ਕੋਈ ਫਲੀ। ਹੁਣ ਮਾੜੇ ਬੀਜ ਆ ਜਾਂਦੇ, ਲੱਗਦੀ ਨਾ ਕੋਈ ਫਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਇੱਥੇ ਜਿਹੜਾ ਆਉਂਦਾ ਦਾਅ ਲਾ ਜਾਂਦਾ, ਗੱਲ ਆਪਣੀ ਆਪਣੀ ਸੁਣਾ ਜਾਂਦਾ। ਇੱਥੇ ਜਿਹੜਾ ਆਉਂਦਾ ਦਾਅ ਲਾ ਜਾਂਦਾ, ਗੱਲ ਆਪਣੀ ਆਪਣੀ ਸੁਣਾ ਜਾਂਦਾ। ਸੱਜਰੀ ਵਿਆਹੀ ਨੂੰ ਦੁੱਖ ਮਿਲਦੇ, ਸੱਜਰੀ ਵਿਆਹੀ ਨੂੰ ਦੁੱਖ ਮਿਲਦੇ, ਚੜ੍ਹਦੀ ਦਾਜ ਦੀ ਬਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਪੁੱਤ ਇਟਲੀ ਤੋਂ ਕਈ ਸਾਲਾਂ ਬਾਅਦ ਆਇਆ, ਚਾਈਂ ਚਾਈਂ ਵਿਆਹ ਕਰਾਇਆ। ਪੁੱਤ ਇਟਲੀ ਤੋਂ ਕਈ ਸਾਲਾਂ ਬਾਅਦ ਆਇਆ, ਚਾਈਂ ਚਾਈਂ ਵਿਆਹ ਕਰਾਇਆ। ਚਿੱਟੇ ਦੀ ਭੇਂਟ ਚੜ੍ਹ ਗਿਆ, ਮਰੇ ਪੁੱਤ ਤੇ ਅਰਦਾਸ ਪਿਓ ਨੇ ਕਰੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਾਹਿਬ ਗੱਲਾਂ ਵੱਡੀਆਂ ਸੁਣਾ ਜਾਂਦੇ, ਕਦੇ ਤੀਰ ਕਮਾਨੋਂ ਚਲਾ ਜਾਂਦੇ। ਸਾਹਿਬ ਵੱਡੀਆਂ ਗੱਲਾਂ ਸੁਣਾ ਜਾਂਦੇ, ਕਦੇ ਤੀਰ ਕਮਾਨੋਂ ਚਲਾ ਜਾਂਦੇ। ਇਨਸਾਫ ਕਿਸੇ ਨੂੰ ਮਿਲਦੇ ਨਾ, ਮਾਂ ਬੂਹੇ ਤੇ ਖੜ੍ਹੀ। ਇਨਸਾਫ ਕਿਸੇ ਨੂੰ ਮਿਲਦੇ ਨਾ, ਮਾਂ ਬੂਹੇ ਤੇ ਖੜ੍ਹੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਅੱਜ ਹੋ ਗਏ ਗੋਰੇ, ਕਦੇ ਹੁੰਦੇ ਸੀ ਸਾਵਲੇ, ਆਮ ਤੋਂ ਖਾਸ ਬਣ ਵਧਾ ਲਏ ਕਾਫਲੇ। ਅੱਜ ਹੋ ਗਏ ਗੋਰੇ, ਕਦੇ ਹੁੰਦੇ ਸੀ ਸਾਵਲੇ, ਆਮ ਤੋਂ ਬਣ ਖਾਸ ਵਧਾ ਲਏ ਕਾਫਲੇ। ਫੇਲ ਹੋਏ ਮਾਡਲ ਪੰਜਾਬ ਆਏ, ਹਿੰਦੀ 'ਚ ਉਦਘਾਟਨ ਦੀ ਇੱਟ ਧਰੀ। ਫੇਲ ਹੋਏ ਮਾਡਲ ਪੰਜਾਬ ਆਏ, ਹਿੰਦੀ 'ਚ ਉਦਘਾਟਨ ਦੀ ਇੱਟ ਧਰੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਇਹ ਕਿਹੋ ਜਿਹਾ ਬਦਲਾਅ ਆਇਆ, ਅੱਕੇ ਲੋਕਾਂ ਨੇ ਬਹੁਮਤ ਨਾਲ ਜਿਤਾਇਆ। ਕਿਹੋ ਜਿਹਾ ਪੰਜਾਬ ਵਿੱਚ ਬਦਲਾਅ ਆਇਆ, ਅੱਕੇ ਲੋਕਾਂ ਨੇ ਭਾਰੀ ਬਹੁਮਤ ਨਾਲ ਜਿਤਾਇਆ। ਹਰਾ ਪੈਨ ਕਿਹੜੇ ਪਾਸੇ ਚੱਲ ਰਿਹਾ, ਜਾਨ ਕਰਜ਼ੇ ਤੇ ਕਰਜ਼ਾ ਫੜੀ। ਹਰਾ ਪੈਨ ਕਿਹੜੇ ਪਾਸੇ ਚੱਲ ਰਿਹਾ, ਜਾਨ ਕਰਜ਼ੇ ਤੇ ਕਰਜ਼ਾ ਫੜੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ।
ਉਦੋਂ ਗੱਲਾਂ ਸ਼ਹੀਦਾਂ ਦੀਆਂ ਕਰ ਗਏ, ਦੇਖ ਮੁੰਡੇ ਮਾਸਟਰਾਂ ਦੇ ਬਣ ਗਏ। ਉਦੋਂ ਗੱਲਾਂ ਸ਼ਹੀਦਾਂ ਦੀਆਂ ਕਰ ਗਏ, ਦੇਖ ਮੁੰਡੇ ਮਾਸਟਰਾਂ ਦੇ ਬਣ ਗਏ। ਪਾਣੀ ਵਾਲੀ ਟੈਂਕੀ ਤੇ ਅੱਜ ਵੀ ਅਧਿਆਪਕ, ਪਾਣੀ ਵਾਲੀ ਟੈਂਕੀ ਤੇ ਅੱਜ ਵੀ ਅਧਿਆਪਕ, ਕਦੇ ਥੱਲੇ ਲਾਹੁਣ ਦੀ ਗੱਲ ਕਰੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਸਿਸਟਮ ਮੌਸਮ ਵਾਂਗ ਖਰਾਬ ਹੋਇਆ, ਕੁੱਤੀ ਚੋਰਾਂ ਨਾਲ ਰਲੀ। ਤਾਂ ਸਿਸਟਮ ਜਿਹੜਾ ਆਪਣਾ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ। ਸੋਸ਼ਲ ਮੀਡੀਆ ਤੇ ਇੱਕ ਦਿਨ ਪੈਂਦਾ ਨਹੀਂ, ਨਵੀਂ ਤੋਂ ਨਵੀਂ ਵੀਡੀਓ ਹੈ ਜਿਹੜੀ ਆਉਂਦੀ ਹੈ। ਲੋਕ ਚਾਰੇ ਪਾਸੇ ਜਿਹੜਾ ਉਹ ਕੁਰਲਾਈ ਜਾਂਦੇ ਹੈ। ਕਿਸੇ ਨੂੰ ਕੋਈ ਦੁੱਖ ਡਿੱਗ ਜਾਂਦਾ, ਕਿਸੇ ਨੂੰ ਕੋਈ ਦੁੱਖ ਡਿੱਗ ਜਾਂਦਾ ਹੈ, ਕੋਈ ਕਿਸੇ ਤਰ੍ਹਾਂ ਸਿਸਟਮ ਦੀ ਭੇਂਟ ਚੜ੍ਹ ਜਾਂਦਾ ਹੈ, ਕਿਤੇ ਕਿਸੇ ਦਾ ਕੋਈ ਪਰਿਵਾਰਕ ਜੀਅ ਤੁਰ ਜਾਂਦਾ ਹੈ, ਕਦੇ ਕਿਸੇ ਤੇ ਫਾਇਰਿੰਗ ਹੋ ਜਾਂਦੀ ਹੈ, ਕਦੇ ਕੋਈ ਪਿਓ ਉਹਦੇ ਸਾਹਮਣੇ ਉਹਦਾ ਪੁੱਤ ਜਿਹੜਾ ਮਰਿਆ ਪਿਆ, ਜਿਹੜਾ ਇਟਲੀ ਤੋਂ ਆਉਂਦਾ, ਚਾਰ ਕੁ ਮਹੀਨੇ ਵਿਆਹ ਨੂੰ ਹੋਏ ਸੀ, ਚਿੱਟੇ ਦੀ ਭੇਂਟ ਚੜ੍ਹ ਗਿਆ। ਸੋ ਉੱਥੇ ਉਹ ਅਰਦਾਸ ਕਰ ਰਹੇ ਹੈ। ਤਾਂ ਚਾਰੇ ਪਾਸੇ ਇਹ ਸਿਸਟਮ ਦਾ ਹਿੱਸਾ ਹੈ। ਸਿਸਟਮ ਹੈ ਜਿਹੜਾ, ਜਿਵੇਂ ਆਪਾਂ ਕਹਿੰਦੇ ਕਿ ਮੌਸਮ ਖਰਾਬ ਹੋ ਗਿਆ, ਮੌਸਮ ਦੀ ਤਰ੍ਹਾਂ ਖਰਾਬ ਜਿਹੜਾ ਹੋ ਚੁੱਕਿਆ ਹੈ। ਸੋ ਲੋਕ ਆਖਰ ਜਾਣ ਤਾਂ ਕਿੱਧਰ ਜਾਣ, ਜਿਤਾਉਣ ਤਾਂ ਕਿਹਨੂੰ ਜਿਤਾਉਣ, ਭਰੋਸਾ ਜਿਹੜਾ ਉਹ ਕੀਹਤੇ ਕਰਨ? ਇੱਕ ਤੋਂ ਲੋਕ ਅੱਕਦੇ ਐ, ਦੂਜੇ ਨੂੰ ਬਹੁਮਤ ਦਿੰਦੇ ਆ, ਭਾਰੀ ਬਹੁਮਤ ਨਾਲ ਜਿਤਾਉਂਦੇ ਐ, ਉਹੀ ਬਾਹਾਂ ਘਾੜੀ ਫੇਰ ਹੋ ਜਾਂਦੀ ਹੈ। ਉਦਾਹਰਨ ਲਾ ਲਓ ਅਧਿਆਪਕਾਂ ਦੀ। ਤਿੰਨ ਸਾਲ ਪਹਿਲਾਂ ਅਧਿਆਪਕ ਪਾਣੀ ਵਾਲੀ ਟੈਂਕੀ ਤੇ ਸੀਗੇ, ਹੁਣ ਵੀ ਪਾਣੀ ਵਾਲੀ ਟੈਂਕੀ ਤੇ ਨੇ। ਬਸ ਉਹੀ ਹੈ ਵੀ ਲੋਗੋ ਚੇਂਜ ਹੋ ਜਾਂਦਾ ਹੈ, ਬਾਕੀ ਸਭ ਕੁਝ ਉਵੇਂ ਚੱਲੀ ਜਾਂਦਾ ਹੈ। ਸੋਸ਼ਲ ਮੀਡੀਆ ਤੇ ਜੋ ਆਪਾਂ ਨੂੰ ਦਿਖਾਉਣਾ ਹੁੰਦਾ ਉਹ ਦਿਖਾ ਦਿੰਦੇ ਹੈ। ਜਿਹੜਾ ਬੰਦਾ ਗਰਾਊਂਡ ਲੈਵਲ ਤੇ ਹੈ ਜਾਂ ਜਿਹੜਾ ਬੰਦਾ ਫੀਲਡ ਦੇ ਵਿੱਚ ਹੈ, ਉਹਨੂੰ ਸਾਰੀ ਸੱਚਾਈ ਪਤਾ ਹੀ ਹੈ ਵੀ ਕਿੰਨਾ ਕੁ ਫਰਕ ਪੈ ਗਿਆ, ਕਿਹੋ ਜਿਹਾ ਸਿਸਟਮ ਹੈ, ਕਿੰਨਾ ਕੁ ਪਹਿਲਾਂ ਵਾਲੀ ਸਰਕਾਰ ਨੇ ਸੁਧਾਰ ਕਰਿਆ ਸੀ, ਕਿੰਨਾ ਕੁ ਹੁਣ ਵਾਲੀ ਨੇ ਕਰਤਾ। ਦੂਜੀ ਗੱਲ ਕਰਜ਼ੇ ਦੀ, ਕਿਸੇ ਮਾਂ ਦੇ ਪੁੱਤ ਨੇ ਐ ਨਹੀਂ ਕਿਹਾ ਜੀ ਇੰਨਾ ਕਰਜ਼ਾ ਲਾਤਾ, ਰਿਕਾਰਡ ਹੀ ਤੋੜਦੇ ਐ। ਪਹਿਲਾਂ ਵਾਲਿਆਂ ਨਾਲੋਂ ਇਹਨਾਂ ਨੇ ਰਿਕਾਰਡ ਤੋੜਤੇ, ਇਹ ਤੋਂ ਬਾਅਦ ਕੋਈ ਹੋਰ ਆ ਜਾਊਗਾ, ਉਹ ਰਿਕਾਰਡ ਤੋੜ ਦੇਣਗੇ। ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ। ਬਸ ਸਾਨੂੰ ਦੇ ਦਿੰਦੇ ਐ ਫ੍ਰੀ, ਬੱਸਾਂ ਦਾ ਕਿਰਾਇਆ ਫ੍ਰੀ, ਚੜ੍ਹ ਜਾਓ, ਬਿਜਲੀ ਮੁਫਤ। ਤਾਂ ਬਾਕੀ ਕੀ ਕੁਝ ਚੱਲ ਰਿਹਾ ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਤਾਂ ਇਹ ਸਿਸਟਮ ਤੇ ਇੱਕ ਵਿਅੰਗਮਈ ਜਿਹੜੀ ਰਚਨਾ ਸੀ।